ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨਾਲ ਜੁੜੀ ਅਕਾਲੀ ਲੀਡਰਸ਼ਿਪ ਨੇ ਤਖਤਾਂ ਦੇ ਜਥੇਦਾਰਾਂ ਨੂੰ ਹਟਾਉਣ ਦੇ ਮਾਮਲੇ ਤੇ ਸ਼੍ਰੋਮਣੀ ਕਮੇਟੀ ਮੈਂਬਰਾਂ ਨੂੰ ਅਪੀਲ ਕੀਤੀ ਹੈ ਕਿ ਉਹ ਸ਼੍ਰੋਮਣੀ ਕਮੇਟੀ ਦੀ ਅੰਤਰਿਕ ਕਮੇਟੀ ਦੇ ਜਥੇਦਾਰਾਂ ਨੂੰ ਹਟਾਉਣ ਵਾਲੇ ਮਤਿਆਂ ਨੂੰ ਰੱਦ ਕਰ ਲਈ ਅੱਗੇ ਆਉਣ ਲੀਡਰਸ਼ਿਪ ਦੇ ਆਗੂਆਂ ਨੇ ਮੀਟਿੰਗ ਕਰਕੇ ਸੱਤ ਮਤੇ ਪਾਸ ਕੀਤੇ ਮੀਟਿੰਗ ਵਿੱਚ ਮਤਾ ਪਾਸ ਕਰਕੇ ਸਿੱਖ ਜਥੇਬੰਦੀਆਂ ਸਿੱਖ ਸੰਸਥਾਵਾਂ ਬਾਬਾ ਬਲਬੀਰ ਸਿੰਘ ਅਤੇ ਦਮਦਮੀ ਟਕਸਾਲ ਆਦ ਨੂੰ ਅਪੀਲ ਕੀਤੀ ਕਿ ਉਹ ਤਖਤਾਂ ਦੇ ਜਥੇਦਾਰਾਂ ਨੂੰ ਹਟਾਉਣ ਦੇ ਫੈਸਲੇ ਨੂੰ ਰੱਦ ਕਰਵਾਉਣ ਲਈ ਵੱਡੇ ਪੱਧਰ ਤੇ ਜਥੇਬੰਦੀਆਂ ਨੂੰ ਲਾਮ ਕਿਤਾ ਕਿ ਜਥੇਦਾਰ ਸਹਿਬਾਨ ਨੂੰ ਸੇਵਾ ਦੇਣ ਤੇ ਸੇਵਾ ਮੁਕਤੀ ਲਈ ਵਿਧਿ ਵਿਵਧਾਨ ਜ਼ਰੂਰੀ ਹੈ ਆਗੂਆਂ ਨੇ ਮੀਟਿੰਗ ਚ ਨਿੰਦਿਆ ਮਤਾ ਪਾਸ ਕਰਕੇ ਕਿਹਾ ਕਿ ਤਖਤ ਕੇਸਗੜ ਸਾਹਿਬ ਵਿਖੇ ਸ਼੍ਰੋਮਣੀ ਕਮੇਟੀ ਅਧਿਕਾਰੀਆਂ ਤੇ ਕਰਮਚਾਰੀਆਂ ਨੇ ਵੱਡੀ ਉਲੰਘਣਾ ਕੀਤੀ ਇੱਕ ਹੋਰ ਮਤਾ ਪਾਸ ਕਰਕੇ ਸਿੰਘ ਸਹਿਬਾਨ ਗਿਆਨੀ ਰਵਜੀਤ ਸਿੰਘ ਗਿਆਨੀ ਹਰਪ੍ਰੀਤ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਦੀਆਂ ਪੰਥਕ ਸੰਸਥਾਵਾਂ ਦੀ 2 ਦਸੰਬਰ ਵਾਲੇ ਹੁਕਮਨਾਮੇ ਦੀ ਸ਼ਿਲਾਘਾ ਕੀਤੀ ਆਗੂਆਂ ਨੇ ਮਤਾ ਪਾਸ ਕਰਕੇ ਵੀ ਦੱਸਿਆ ਕਿ ਅਕਾਲ ਤਖਤ ਵੱਲੋਂ ਕਾਇਮ 7 ਮੈਂਬਰੀ ਭਰਤੀ ਕਮੇਟੀ ਤੇ ਕਾਰਸ਼ੀਲ 5 ਮੈਂਬਰਾਂ ਵੱਲੋਂ ਅਰਦਾਸ ਵਿੱਚ ਤੈਅ ਕੀਤਾ ਸੀ ਕਿ 18 ਮਾਰਚ ਨੂੰ ਅੰਮ੍ਰਿਤਸਰ ਤੋਂ ਭਰਤੀ ਸ਼ੁਰੂ ਕਰਨੀ ਹੈ ਜਿਸ ਚ ਸਮੁੱਚੇ ਅਕਾਲੀ ਹਤਾਇਸ਼ੀ ਵਰਕਰਾਂ ਨੂੰ ਪਹੁੰਚਣ ਲਈ ਕਿਹਾ ਗਿਆ ਹੈ ਅੱਜ ਸਾਡੀ ਮੀਟਿੰਗ ਦਾ ਮਕਸਦ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਫਸਿਲ ਤੋਂ 2 ਦਸੰਬਰ ਨੂੰ ਜਿਹੜੀ ਕਮੇਟੀ ਬਣੀ ਸੀ ਖੇਰੂ ਖੇਰੂ ਹੋਈ ਖਿਲਰੀ ਹੋਈ ਪੰਥਕ ਸ਼ਕਤੀ ਨੂੰ ਜੋੜਨ ਦੀ ਉਹ ਕਮੇਟੀ ਵੱਲੋਂ ਭਰਤੀ ਸ਼ੁਰੂ ਕਰਨ ਦਾ ਐਲਾਨ ਕੀਤਾ ਸੀ 18 ਅ ਮਾਰਤੋਂ ਸ੍ਰੀ ਅਕਾਲਤਾ ਸਾਹਿਬ ਤੇ ਅਰਦਾਸ ਕਰਕੇ ਤੇ ਅੱਜ ਅਸੀਂ ਫੈਸਲਾ ਕੀਤਾ ਕਿ ਉਹਨਾਂ ਵੱਲੋਂ ਜਿਹੜੀ ਭਾਰਤੀ ਮਹੀਮ ਅਰੰਭ ਕੀਤੀ ਜਾਏਗੀ 18 ਤਰੀਕ ਨੂੰ ਉਸ ਅਰਦਾਸ ਨੂੰ ਪੂਰਾ ਕਰਨ ਲਈ ਉਸ ਅਰਦਾਸ ਤੇ ਅਮਲ ਕਰਨ ਲਈ ਜੋ ਇਸ ਕਮੇਟੀ ਨੇ ਵੀੜਾ ਚੁੱਕਿਆ ਅਸੀਂ ਉਹਦੇ ਨਾਲ ਖੜਾਂਗੇ ਔਰ ਉਹ ਭਾਰਤੀ ਦੇ ਵਿੱਚ ਵੱਧ ਤੋਂ ਵੱਧ ਸ਼ਾਮਲ ਕਰਨ ਲਈ ਸਮੁੱਚੇ ਖਾਲਸਾ ਪੰਥ ਨੂੰ ਬੇਨਤੀ ਵੀ ਕਰਾਂਗੇ ਇਸ ਗੱਲ ਦਿੱਤੇ ਅਸੀਂ ਅੱਜ ਮੀਟਿੰਗ ਕੀਤੀ ਜੋ ਦੇਖੋ ਇਸ ਵੇਲੇ ਹਾਲਾਤ ਬਣੇ ਨੇ ਸਿਕ ਪੰਥ ਦੇ ਸਾਹਮਣੇ ਬੜੀ ਦੁਬਧਾ ਆਇਆ ਤੇ ਬਹੁਤ ਵੱਡਾ ਸੰਕਟ ਆ ਉਸ ਸੰਕਟ ਨੂੰ ਲੈ ਕੇ ਸਾਰੀ ਗੱਲ ਤੇ ਅਸੀਂ ਵਿਚਾਰ ਕੀਤੀ ਆ ਜਿਸ ਤਰੀਕੇ ਨਾਲ ਸਿੰਘ ਸਭਾ ਦੀ ਸੇਵਾ ਨੂੰ ਫਾਰਕ ਕੀਤਾ ਗਿਆ ਉਹਨਾਂ ਨੂੰ ਸੇਵਾ ਮੁਕਤ ਕਰਕੇ ਤੇ ਸ਼੍ਰੋਮਣੀ ਕਮੇਟੀ ਦੀ ਅੰਦਰੂਨੀ ਕਮੇਟੀ ਨੇ ਬੜਾ ਗਲਤ ਫੈਸਲਾ ਲਿਆ ਜਿਹਨੂੰ ਪੰਥ ਨੇ ਪ੍ਰਵਾਨ ਨਹੀਂ ਕੀਤਾ ਇਹ ਸਾਰੀਆਂ ਗੱਲਾਂ ਵਿਚਾਰੀਆਂ ਗਈਆਂ ਬਾਕੀ ਜਿਹੜੀ ਪੰਜ ਮੈਂਬਰੀ ਕਮੇਟੀ ਜਿਸ ਨੇ ਭਰਤੀ ਕਰਨੀ 18 ਤਰੀਕ ਤੋਂ ਆਰੰਭ ਉਹਦੀ ਵੀ ਜਿਹੜੀ ਪ੍ਰਕਿਰਿਆ ਆ ਉਸ ਦਾ ਸਾਰਾ ਤਰੀਕਾ ਆ ਉਹਦੇ ਤੇ ਵੀ ਅੱਪੋਂ ਆਪਣੇ ਸਾਰਿਆਂ ਨੇ ਵਿਚਾਰ ਰੱਖੇ ਆ ਤਾਂ ਕਿ ਇਹ ਜਿਹੜੀ ਭਰਤੀ ਆ ਸ਼੍ਰੋਮਣੀ ਅਕਾਲੀ ਦਲ ਦੀ ਪੰਜ ਪੰਜ ਮੈਂਬਰੀ ਕਮੇਟੀ ਵੱਲੋਂ 18 ਤਰੀਕ ਨੂੰ ਅਕਾਲ ਤਖਤ ਸਾਹਿਬ ਤੇ ਜਾ ਕੇ ਅਰਦਾਸ ਕਰਕੇ ਰੰਮਣੀ ਆ ਉਹ ਬਹੁਤ ਵਧੀਆ ਤਰੀਕੇ ਨਾਲ ਪਾਰਦਰਸ਼ਤਾ ਨਾਲ ਬੜੀ ਨੇਕ ਨੀਤੀ ਨਾਲ ਸੋਹਰਤਾ ਦੇ ਨਾਲ ਅਤੇ ਬਿਲਕੁਲ ਜਾਇਜ਼ ਤਰੀਕੇ ਨਾਲ ਉਹ ਬਿਨਾਂ ਪੱਖਪਾਤ ਤੋਂ ਬਿਨਾਂ ਭੇਤ ਭਾਵ ਤੋਂ ਭਰਤੀ ਹੋਵੇ ਅਕਾਲੀ ਦਲ ਉਸ ਭਰਤੀ ਦੇ ਨਾਲ ਟਕੜਾ ਹੋਵੇ ਅਕਾਲੀ ਦਲ ਦੀ ਦੁਆਰਾ ਪੁਨਰ ਸੁਰਜੀਤੀ ਦਾ ਰਾਹ ਉਸ ਭਰਤੀ ਦੇ ਖੁੱਲਣ ਆਇਆ ਜੋ ਹੁਕਮਨਾਮੇ ਸਿੰਘ ਸਬਾਨ ਵੱਲੋਂ ਅਕਾਲ ਤਖਤ ਸਾਹਿਬ ਤੋਂ 2 ਦਸੰਬਰ ਨੂੰ ਜਾਰੀ ਹੋਏ ਸਨ ਉਹਨਾਂ ਦਾ ਮੁੱਖ ਮੰਤਵ ਜਾਂ ਉਹਨਾਂ ਦੀ ਭਾਵਨਾ ਇਹ ਸੀ ਕਿ ਸਾਰੇ ਇਕੱਠੇ ਹੋ ਕੇ ਭਰਤੀ ਕਰੋ ਤੇ ਅਕਾਲੀ ਦਲ ਨੂੰ ਦੁਆਰਾ ਟਕੜਾ ਕਰੋ ਤੋ ਇਹ ਸਾਰੀਆਂ ਗੱਲਾਂ ਅੱਜ ਦੀ ਮੀਟਿੰਗ ਵਿਚਾਰੀਆਂ ਗਈਆਂ। ਕੱਲੀ ਦਾ ਜੋ ਜਿੱਥੇ ਨਵੇਂ ਜੱਸੀਦਾਰ ਲਗਾਏ ਗਿਆ ਉਸ ਨੂੰ ਕਿਸ ਨਾਲ ਦੇਖਦੇ ਹੋ ਖੁਦ ਹੀ ਤੁਸੀਂ। ਗਿਆਨੀ ਹਰਪ੍ਰੀਤ ਸਿੰਘ ਜੀ ਕਹਿੰਦੇ ਕਿ ਜਦੋਂ ਉਹਨਾਂ ਦੀ ਦਸਤਾਰਬੰਦੀ ਹੁੰਦੀ ਹੈ ਉਹ ਕਹਿੰਦੇ ਨਾ ਉੱਥੇ ਗ੍ਰੰਥ ਸੀ ਤੇ ਨਾ ਉੱਥੇ ਪੁਸੰਦੀ। ਤੁਸੀਂ ਸਹਿਮਤ ਹੋ? ਦੇਖੋ ਜਿਸ ਤਰੀਕੇ ਦੇ ਨਾਲ ਗਿਆਨੀ ਰਵੀਰ ਸਿੰਘ ਜੀ ਨੂੰ ਤੇ ਗਿਆਨੀ ਸੁਲਤਾਨ ਸਿੰਘ ਜੀ ਨੂੰ ਆਪਣੀ ਸੇਵਾ ਤੋਂ ਫਾਰਗ ਕੀਤਾ ਗਿਆ ਉਹਦੇ ਨਾਲ ਬਹੁਤ ਵੱਡਾ ਰੋਸ ਪੈਦਾ ਹੋਇਆ ਪੰਥ ਵਿੱਚ। ਤੇ ਇਹ ਅਸੀਂ ਤਾਂ ਸਾਰੇ ਕਹਿੰਦੇ ਆ। कि ਸਾਡੀਆਂ ਪਰੰਪਰਾਵਾਂ ਸਾਡੇ ਸਿਧਾਂਤ ਨੂੰ ਆਪਣੇ ਪੈਰਾਂ ਥੱਲੇ ਰੋਲ ਕੇ ਦਰੜ ਮਰੜ ਕੇ ਉਹ ਅੰਤ੍ਰਕਮੇਟੀ ਨੇ ਪੰਥ ਦੇ ਵਿਰੁੱਧ ਫੈਸਲਾ ਲ ਕੀਤਾ ਆ ਜਿਸ ਸ਼ਖਸ਼ੀਅਤ ਨੂੰ ਸਿੰਘ ਸਹਿਬਾਨ ਨੂੰ ਸਮੁੱਚੇ ਪੰਥ ਨੇ ਪ੍ਰਵਾਨ ਕਰ ਲਿਆ ਗਿਆ ਨਹੀਂ ਗਵਰੀ ਸਿੰਘ ਜੀ ਨੂੰ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਗਿਆਨੀ ਸੁਲਤਾਨ ਸਿੰਘ ਜੀ ਨੂੰ ਜਿਹੜੇ ਹੁਕਮਨਾਮੇ ਜਾਰੀ ਹੋਏ ਸਨ ਸਾਰੇ ਪੰਥ ਨੇ ਉਹਦੇ ਅੱਗੇ ਸਿਰ ਚੁਕਾਇਆ ਤੇ ਫਿਰ ਤੁਹਾਨੂੰ ਕੀ ਲੋਟ ਸੀ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਕਤਾਰਕੁਸ਼ੀ ਕੀਤੀ ਤੁਸੀਂ ਉਹਨਾਂ ਵਿਰੁੱਧ ਆਪਣੇ ਬੇਤੁਕੇ ਜਿਹੜੇ ਹੈਗੇ ਇਲਜ਼ਾਮ ਲਾਏ ਇੰਨਾ ਤੁਸੀਂ ਨੀਵਾ ਗਿਰ ਗਏ ਕੋਈ ਕੋਈ ਬੰਦਾ ਸੋਚ ਨਹੀਂ ਸਕਦਾ ਉਸ ਪੱਧਰ ਤੇ ਜਾਣਦਾ ਜਿਸ ਪੱਧਰ ਤੇ ਇਹਨਾਂ ਨੇ ਉਹਨਾਂ ਦੇ ਆਪਣੇ ਬਾਰੇ ਗੱਲਾਂ ਆਖੀਆਂ ਨੇ ਜਾਂ ਫਿਰ ਉਹਨਾਂ ਦੀ ਸੇਵਾ ਉਹਨਾਂ ਨੂੰ ਆਪਣੀ ਸੇਵਾ ਤੋਂ ਫਾਰਕ ਕੀਤਾ ਤੇ ਗਿਆਨੀ ਰਕबीर ਸਿੰਘ ਜੀ ਨੇ ਹੁਕਮਨਾਮੇ ਜਾਰੀ ਕੀਤੇ ਆਦੇਸ਼ ਉਹਨਾਂ ਦਿੱਤੇ ਬਾਅਦ ਚ ਤੇ ਸਾਰੇ ਪੰਥ ਨੇ ਮੰਨ ਲਏ ਇਹਦਾ ਮਤਲਬ ਹੈ ਜਿਹੜਾ ਫੈਸਲਾ ਅੰਤਰਿਕ ਕਮੇਟੀ ਨੇ ਕੀਤਾ ਪੰਥ ਦੀਆਂ ਭਾਵਨਾਵਾਂ ਦੇ ਵਿਰੁੱਧ ਕੀਤਾ ਜਿਸ ਕਰਕੇ ਸਾਰੇ ਦਲ ਪੰਥ ਬਾਬਾ ਬਲਬੀਰ ਸਿੰਘ ਜੀ ਦਮਦਮੀ ਟਕਸਾਲ ਜਾਂ ਹੋਰ ਚਾਹ ਰੀਆਂ ਪੰਥਕ ਸੰਸਥਾਵਾਂ ਇਸ ਗੱਲ ਦਾ ਵਿਰੋਧ ਕਰ ਰਹੀਆਂ ਨੇ ਤੇ ਜਿਵੇਂ ਉਹਨਾਂ ਨੂੰ ਉੱਥੇ ਜਾ ਕੇ ਸਰੋਪਾ ਦਿੱਤਾ ਗਿਆ ਇਹ ਕੋਈ ਆਪਣਾ ਸਾਡਾ ਦਸਤੂਰ ਬਣਦਾ ਆ ਇਹ ਕੋਈ ਸਾਡੀ ਪਰੰਪਰਾ ਆ ਉਹ ਤਾਂ ਬਹੁਤ ਸ਼ਾਨੋ ਸ਼ੌਕਤ ਨਾਲ ਪੂਰੇ ਜਲੌਹ ਦੇ ਨਾਲ ਇਦਾਂ ਦੀ ਤਾਜਪੋਸ਼ੀ ਹੁੰਦੀ ਆ ਇਸ ਗੱਲ ਦੇ ਨਾਲ ਵੀ ਸਾਡਾ ਸਮੁੱਚੇ ਪੰਥ ਦਾ ਬਹੁਤ ਘਟਾ ਹੋਇਆ ਤੇ ਸਾਨੂੰ ਇਸ ਗੱਲ ਦੀ ਬੜੀ ਕਰਨਾਮੇ ਸੁਸਰੀਆ ਬਿਕਮ ਸਿੰਘ ਮਜੀਠੀਆ ਕਹਿੰਦੇ ਕਿ ਅਕਾਲ ਤਖਤ ਸਾਹਿਬ ਦੀ ਜਿਹੜੀ ਮਰਿਆਦਾ ਏ ਉਹ ਕਿਸੇ ਇੱਕ ਵਿਅਕਤੀ ਵਿਸ਼ੇਸ਼ਤਕ ਸੀਮਤ ਨਹੀਂ ਰਹਿਣੀ ਚਾਹੀਦੀ ਤੁਸੀਂ ਕੀ ਕਹਿੰਦੇ ਬਿਲਕੁਲ ਜੀ ਇਹ ਤਾਂ ਅਕਾਲ ਤਖਤ ਸਾਹਿਬ ਦਾ ਵਿਧੀ ਵਿਵਧਾਨ ਅਕਾਲ ਤਖਤ ਸਾਹਿਬ ਦਾ ਜਿਹੜਾ ਸਾਡਾ ਸਿਧਾਂਤ ਹੈ ਮੀਰੀ ਪੀਰੀ ਦਾ ਉਹ ਤਾਂ ਸਮੁੱਚੀ ਮਾਨਵਤਾ ਵਾਸਤੇ ਆ ਸਾਰੇ ਪੰਥ ਲਈ ਆ ਤੇ ਇਹ ਵੀ ਇਕੱਲੇ ਸਿੱਖਾਂ ਲਈ ਨਹੀਂ ਅਕਾਲ ਤਖਤ ਸਾਹਿਬ ਕੋ ਦੇ ਆਪਣੇ ਤੋਂ ਬਹੁਤ ਵੱਡੇ ਵੱਡੇ ਫੈਸਲੇ ਹੋਏ ਨੇ ਜਦੋਂ ਤੋਂ ਕਾਲ ਤਖਸਾਲਬ ਛੇਵੇਂ ਪਾਤਸ਼ਾਹ ਨੇ ਸਤਾਪਤ ਕੀਤਾ ਸਾਰੇ ਧਰਮਾਂ ਦੇ ਫੈਸਲੇ ਹੋਏ ਨੇ ਹਿੰਦੂਆਂ ਦੇ ਵੀ ਸਿੱਖਾਂ ਦੇ ਵੀ ਹੋਰ ਵਰਗਾਂ ਦੇ ਵੀ ਫੈਸਲੇ ਹੋਏ ਆ ਕਿਸੇ ਨਾਲ ਕੋਈ ਕਿਸੇ ਨੂੰ ਮਨਾਈ ਨਹੀਂ ਕਿਸੇ ਦਾ ਕੋਈ ਵਿਤਕਰਾ ਨਹੀਂ ਸਾਡਾ ਸਿਧਾਂਤ ਆ ਆਪਣੇ ਸਿੱਖ ਪੰਥ ਦਾ ਫਲਸਫਾ ਆ ਗੁਰਮਤ ਦਾ ਤੇ ਇਹ ਤਾਂ ਸਾਰੇ ਵਾਸਤੇ ਸਾਂਝਾ ਆ ਜਿਸ ਤਖਤ ਤੋਂ ਸਾਨੂੰ ਸ਼ਕਤੀ ਮਿਲਦੀ ਹੈ ਜਿਸ ਤਖਤ ਤੋਂ ਸਾਨੂੰ ਆਸਰਾ ਮਿਲਦਾ ਜਿੱਥੇ ਜਾ ਕੇ ਅਸੀਂ ਸ਼ਰਨ ਲੈ ਸਕਦੇ ਆ ਤੇ ਤੁਸੀਂ ਉਹਨੂੰ ਮੰਨਣ ਨੂੰ ਤਿਆਰ ਨਹੀਂ ਜਿਹੜਾ 10-15 15 ਮੈਂਬਰਾਂ ਦਾ ਗਰੁੱਪ ਆ ਇਹ ਗੱਲ ਧੜਾ ਆ ਇਹ ਗੱਲ ਦੇਖੋ ਬਹੁਤ ਘਾਟੇ ਵਾਲੀ ਆ ਤੇ ਕੋਈ ਵੀ ਪੰਥਕ ਆਗੂ ਉਹਨੂੰ ਇਦਾਂ ਨਹੀਂ ਕਰਨਾ ਚਾਹੀਦਾ ਹਾਂ ਜਿਨ੍ਹਾਂ ਲੋਕਾਂ ਨੇ ਸਿੱਖਾਂ ਨੇ ਵਿਸ਼ੇਸ਼ ਤੌਰ ਤੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨਹੀਂ ਮੰਨੇ ਉਹਨਾਂ ਨੂੰ ਸਿੱਖਾਂ ਨੇ ਇੱਕ ਤਰ੍ਹਾਂ ਦਾ ਸਮਝਾ ਕਿ ਸਾਨੂੰ ਬਦਾਵਾ ਦੇ ਕੇ ਨੇ ਉਹ ਆ ਜੋ ਜਿਹੜੇ ਲੋਕ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਨਹੀਂ ਮੰਨਦੇ ਸਿੱਖ ਹੁੰਦੇ ਹੋਏ ਉਹ ਸਿੱਖੀ ਨੂੰ ਬਦਾਵਾ ਦੇ ਕੇ ਗਏ ਨੇ ਗੁਰਦਾਰਾ ਪੰਥਕ ਕਮੇਟੀ ਬਣਾਈ ਸ਼੍ਰੀ ਅਕਾਲਤਾ ਸਾਹਿਬ ਜੀ ਦੇ ਉਸ ਮਹਾਨ ਰਹਿਤ ਮਰਿਆਦਾ ਦੇ ਜੋ ਸਾਨੂੰ ਹੁਕਮ ਜਾਰੀ ਕੀਤੇ ਗਏ ਹੈ ਉਹ ਸਾਰਾ ਕੁਝ ਤੈਨਸ ਨੈਸ ਕਰ ਦਿੱਤਾ ਐਗਜ਼ੈਕਟਿਵ ਕਮੇਟੀ ਸਾਡੀ ਜਿਹੜੀ ਹੈ ਉਹ ਜਨਰਲ ਹਾਊਸ ਚੋਂ ਕੇ ਭੇਜਦਾ ਅਫਸੋਸ ਹੈ ਕਿ ਅੱਜ ਐਗਜ਼ੈਕਟਿਵ ਕਮੇਟੀ ਦੇ ਤਿੰਨ ਮੈਂਬਰ ਜਿਹੜੇ ਸੀ ਸਦਾਰ ਜਸਵੰਤ ਸੇਪੜਨ ਪਰਮਜੀਤ ਸੇ ਰਾਏਪੁਰ ਸਦਾਰ ਅਮਰੀਤ ਸੇ ਪਿਸ਼ੋਆ ਉਹਨਾਂ ਨੇ ਤੇ ਸ਼੍ਰੀਆਮ ਪਹਿਲੇ ਹੀ ਵਿਰੋਧ ਕੀਤਾ ਹੈ ਚੀਫ ਸ਼ਕਤੀ ਜਿਹਦੀ ਪ੍ਰਬੰਧਕੀ ਦੇ ਨਾਲ ਉੱਥੇ ਮਤਾ ਹੋਣਾ ਹੁੰਦਾ ਉਹ ਕਹਿੰਦੀ ਉਹ ਕਹਿੰਦੀ ਮੈਨੂੰ ਪਤਾ ਹੀ ਨਹੀਂ ਉਹ ਕਹਿੰਦੀ ਸਾਨੂੰ ਪਤਾ ਹੀ ਨਹੀਂ ਮਤਾ ਜਿਹੜਾ ਆਇਆ ਕਦੋਂ ਬਾਅਦ ਵਿੱਚ ਜਦੋਂ ਸਮਾਪਤੀ ਹੋਈ ਹੈ ਉਸ ਵੇਲੇ ਫੁੱਟਕਲ ਵਿੱਚ ਬਤਾਇਆ ਐਡਾ ਵੱਡਾ ਮਤਾ ਹੋਵੇ ਐਡਾ ਵੱਡਾ ਫੈਸਲਾ ਹੋਵੇ ਔਰ ਸ਼੍ਰੋਮਣੀ ਗੁਰਦਾਰ ਪ੍ਰੰਧਕ ਮੇਰੇ ਦਾ ਪ੍ਰਦਾਨ ਹੋਵੇ ਹੀ ਨਾ ਤੇ ਸੀਨੀ ਮੀਤ ਪ੍ਰਧਾਨ ਨੂੰ ਅਜੇ ਕਾਰਜਕਾਰੀ ਪ੍ਰਧਾਨ ਦਾ ਕਿਸੇ ਨੇ ਅਖਤਿਆਰ ਨਹੀਂ ਦਿੱਤਾ ਤੇ ਸੀਨੇ ਮੀਤ ਪ੍ਰਦਾਨ ਰੂਟੀਨ ਦੀ ਮੀਟਿੰਗ ਕਰਕੇ ਜਿਹੜੇ ਫੈਸਲੇ ਕਰ ਸਕਦਾ ਪਰ ਅਫਸੋਸ ਹੈ ਕਿ ਉਹਨੇ ਐਡੇ ਵੱਡੇ ਫੈਸਲੇ ਕੀਤੇ ਜਿਹਨੂੰ ਅੱਜ ਅਸੀਂ ਨਿੰਦਾ ਵੀ ਕੀਤੀ ਹੈ ਵਿਰੋਧ ਵੀ ਕੀਤਾ ਤੇ ਉਸ ਨੂੰ ਰੱਦ ਕਰਾਉਣ ਵਾਸਤੇ ਇਹ ਫੈਸਲਾ ਕੀਤਾ ਕਿ ਸ਼੍ਰੋਮਣੀ ਗੁਰਦਵਾਰਾ ਪ੍ਰੰਧਕ ਕਮੇਟੀ ਜਿਹੜਾ ਜਨਰਲ ਇਜਲਾਸ ਆਏਗਾ ਵਿਚ ਇਜਲਾਸ ਉਹਦੇ ਵਿੱਚ ਅਸੀਂ ਸਾਰੇ ਮੈਂਬਰ ਵੱਧ ਤੋਂ ਵੱਧ ਬਹੁਤਾਤ ਗਿਣਤੀ ਵਿੱਚ ਅਸੀਂ ਮਤਾ ਰੱਖਾਂਗੇ ਔਰ ਉਹਨਾਂ ਨੂੰ ਰੱਦ ਕਰਾਵਾਂਗੇ ਅਸੀਂ ਪ੍ਰਵਾਨ ਨਹੀਂ ਕਰਦੇ ਇਹ ਕਹਿ ਰਹੇ ਕਿ ਜਥੇਦਾਰ ਸਾਹਿਬ ਨੂੰ ਹਟਾਉਣ ਦਾ ਮਤਲਬ ਲੈਂਦਾ ਜੀ ਜੀ ਨੇ ਜਿਹੜੇ ਜਥੇਦਾਰ ਨੂੰ ਹਟਾਏ ਗਏ ਆ ਉਹ ਮਤਾ ਰੱਦ ਕਰਨ ਵਾਸਤੇ ਅਸੀਂ ਮਤਾ ਲਿਆਵਾਂਗੇ ਫਿਰ ਨਵੇਂ ਜਥੇਦਾਰ ਮਤੇ ਰੱਦ ਹੋ ਗਏ ਜਾਂ ਉਹ ਨੇਚੁਰਲੀ ਹੋ ਗਿਆ ਤੁਸੀਂ ਨਵੇਂ ਜਥੇਦਾਰ ਨਾਲ ਕੋਈ ਛੇੜਦੇ ਜੀ ਐਸੇ ਕਹਿੰਦੇ ਜਿਹੜੇ ਉਹਨਾਂ ਨੇ ਗਲਤ ਜਿਹੜੇ ਗਲਤ ਮਤੇ ਕੀਤੇ ਆ ਉਹਨਾਂ ਨੂੰ ਅਸੀਂ ਰੱਦ ਕਰਾਂਗੇ ਅਸੀਂ 10 ਵਜੇ ਜਿਹੜਾ ਤਾਜਪੁਰਸ਼ੀ ਹੋਣੀ ਸੀ ਉਹ ਸੇਵਾ ਸੰਭਾਲਣੀ ਸੀ ਪਰ ਤੜਕੇ 2:30 ਵਜੇ ਜਿਹੜਾ ਹੋਇਆ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਦੇਖੋ ਵੈਸੇ ਮੈਂ ਤਾਂ ਵੈਸੇ ਹੀ ਸਾਂਝੋਂ ਦੀਏ ਗੱਲ ਕਰਦੀ ਆ ਕਿ ਜਿਹੜੇ ਚੋਰੀ ਦੇ ਪੁੱਤ ਹੁੰਦੇ ਨੇ ਨਾ ਕਦੇ ਸ਼ੇਅਰ ਨਹੀਂ ਬੰਦੇ ਕਿੱਡੀ ਸਾਡੇ ਵਾਸਤੇ ਵੱਧ ਕਿਸਮ ਦੀ ਹੈ ਪਹਿਲਾਂ ਤੇ ਨੰਬਰ 1 ਉਹਨਾਂ ਨੂੰ ਐਲਾਨ ਹੀ ਨਹੀਂ ਸੀ ਫੇਰ ਕਰਨਾ ਚਾਹੀਦਾ ਕਿ ਤਾਜ ਪੋਸ਼ੀ 10 ਮਾਰਚ ਨੂੰ ਹੋਏਗੀ ਕਿਉਂ ਕੀਤਾ ਸੀ ਉਹਨਾਂ ਨੇ ਇਹ ਵੀ ਘਾਸ ਹੋਈ ਨਹੀਂ ਗੱਲ ਹੋਈ ਜੇ ਉਹਨਾਂ ਨੂੰ ਇਦਾਂ ਹੀ ਕਰਨਾ ਸੀ ਸਿੰਪਲੀ ਤੇ ਜਿਸ ਦਿਨ ਉਹਨਾਂ ਦਾ ਐਲਾਨ ਕੀਤਾ ਸੀ ਜਿਸ ਦਿਨ ਉਹਨਾਂ ਨੂੰ ਲਾਇਆ ਗਿਆ ਸੀ ਤੇ ਜਾ ਕੇ ਉੱਥੇ ਅਰਦਾਸ ਕਰਕੇ ਉਹਨਾਂ ਨੂੰ ਬਿਠਾ ਦਿੰਦੇ ਅੱਜ ਦਰਵਾਜ਼ਾ ਉੱਥੇ ਕੇਸਕਰ ਸਾਹਿਬ ਕਿਉਂਕਿ ਜਦੋਂ ਇੱਕ ਪਾਠ ਚੱਲ ਰਿਹਾ ਹੋਵੇ ਤੇ ਪਾਠ ਚੱਲਦਿਆਂ ਦੂਜੀ ਕੋਈ ਉੱਥੇ ਕਾਰਵਾਈ ਨਹੀਂ ਹੋ ਸਕਦੀ ਕਮਰੇ ਜਿੱਥੇ ਪਾਠ ਰੱਖਿਆ ਹੋਇਆ ਸੀ ਉਸ ਕਮਰੇ ਚ ਜਾ ਕੇ ਉਹਨਾਂ ਨੇ ਉਹਨਾਂ ਨੂੰ ਦਸਤਾਰ ਦਿੱਤੀ ਲੁੱਕ ਕੇ ਉਸ ਕਮਰੇ ਚ ਦਸਤਾਰ ਦਿੱਤੀ ਹੈ ਫਿਰ ਉੱਪਰ ਆਏ ਉਹ ਉੱਥੇ ਅਰਦਾਸ ਚੱਲ ਰਹੀ ਸੀ ਉੱਥੇ ਉਹ ਸ਼ਾਮਲ ਹੋਏ ਠੀਕ ਹੈ ਉੱਥੇ ਸਰੋਪੇ ਦਿੱਤੇ ਸਰਪੰਚ ਸਾਹਿਬ ਲਾਂਦੀ ਦੀ ਮੰਗ ਦੇਖੋ ਅਸੀਂ ਸਿੱਖ ਜਿੱਥੇ ਬੰਦੀਆਂ ਨੂੰ ਬੇਨਤੀ ਕਰਦੇ ਆ ਸਾਰੇ ਇਕੱਠੇ ਹੋਵੋ ਔਰ ਸਾਰੇ ਵਿਚਾਰ ਕਰੋ ਤੇ ਆਉਣ ਵਾਲਾ ਸਮਾਂ ਜਿਹੜਾ ਉਹ ਲਾਉਣਾ ਤੇ ਹਟਾਉਣਾ ਉਹਦਾ ਵਿਧੀ ਵਿਧਾਨ ਤਿਆਰ ਕੀਤਾ